Amrita Pritam ਦੇ ਨਾਵਲ ਪਿੰਜਰ ਦੀਆਂ ਕੁਝ ਸਤਰਾਂ। ਇਸ਼ਕ ਦੀ ਕੋਈ ਹੱਦ ਨਹੀਂ ਹੁੰਦੀ, ਜਦੋਂ ਆਉਂਦਾ ਹੈ ਤਾਂ ਸਰਹੱਦਾਂ ਵੀ ਪਾਰ ਕਰ ਜਾਂਦਾ ਹੈ। ਸੰਸਾਰ ਵਿੱਚ ਕੁਝ ਵੀ ਸਦਾ ਲਈ ਨਹੀਂ ਰਹਿੰਦਾ, ਨਾ ਦੁੱਖ ਨਾ ਖੁਸ਼ੀ। ਜੋ ਵੀ ਇਸ ਧਰਤੀ ਤੇ ਆਉਂਦਾ ਹੈ, ਉਹ ਆਪਣੀ ਕਿਸਮਤ ਨਾਲ ਲੈ ਕੇ ਆਉਂਦਾ ਹੈ। ਜੀਵਨ ਵਿੱਚ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਹਨ ਜੋ ਕਿਸੇ ਦੇ ਵੱਸ ਵਿੱਚ ਨਹੀਂ ਹੁੰਦੀਆਂ। ਮਹਿਕ ਸਦਾ ਉਹੀ ਆਉਂਦੀ ਹੈ ਜੋ ਦਿਲ ਚੋਂ ਨਿਕਲਦੀ ਹੈ। ਅਸੀਂ ਆਪਣੀ ਖੁਦ ਦੀ ਪਹਿਚਾਣ ਖੋ ਬੈਠਦੇ ਹਾਂ ਜਦੋਂ ਦੂਜੇ ਦੀ ਆਕੜ ਵਿੱਚ ਜੀਣਾ ਚਾਹੁੰਦੇ ਹਾਂ। ਦੁਨੀਆ ਵਿੱਚ ਸਭ ਤੋਂ ਵੱਡੀ ਤਾਕਤ ਇਸ਼ਕ ਦੀ ਹੈ ਜੋ ਦਿਲਾਂ ਨੂੰ ਜੋੜਦੀ ਹੈ। ਉਹ ਔਰਤ ਜੋ ਆਪਣੇ ਗੁੰਮ ਹੋਏ ਅਤੀਤ ਨੂੰ ਲੱਭ ਰਹੀ ਹੈ, ਕਦੇ ਵੀ ਆਜ਼ਾਦ ਨਹੀਂ ਹੋ ਸਕਦੀ। ਮੌਤ ਤੋਂ ਵੀ ਵੱਡਾ ਦਰਦ ਉਹ ਹੁੰਦਾ ਹੈ ਜਦੋਂ ਇਨਸਾਨ ਜਿੰਦਾ ਹੋ ਕੇ ਵੀ ਮਰੇ ਵਰਗਾ ਲੱਗਦਾ। ਧੰਨਵਾਦ।